ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ, ਨਾਨਕ ਜੀ ਧੰਨ
ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਨਾਨਕ ਜੀ।
ਨਾਨਕ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ।
ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਨਾਨਕ ਜੀ।
ਧੰਨ ਮੇਰੇ ਨਾਨਕ, ਧੰਨ ਮੇਰੇ ਨਾਨਕ, ਧੰਨ ਮੇਰੇ ਨਾਨਕ ਨਾਨਕ ਜੀ।
ਮੇਰੇ ਨਾਨਕ ਧੰਨ ਮੇਰੇ ਨਾਨਕ ਧੰਨ ਮੇਰੇ ਨਾਨਕ ਨਾਨਕ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ।
ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਨਾਨਕ ਜੀ।
ਫਿਰ ਬਾਬਾ ਗਿਆ ਬਗਦਾਦ ਨੂੰ, ਫਿਰ ਬਾਬਾ ਗਿਆ ਬਗਦਾਦ ਨੂੰ, ਫਿਰ
ਬਾਬਾ ਗਿਆ ਬਗਦਾਦ ਨੂੰ, ਫਿਰ ਬਾਬਾ ਗਿਆ ਬਗਦਾਦ ਨੂੰ।
ਆਹਾ। ਬਾਹਰ ਜਾਏ ਕੀਆ ਅਸਥਾਨਾ,
ਬਾਹਰ ਜਾਏ ਕੀਆ ਅਸਥਾਨਾ,
ਬਾਹਰ ਜਾਏ ਕੀਆ ਅਸਥਾਨਾ।
ਬਾਹਰ ਜਾਏ ਕੀਆ ਅਸਥਾਨਾ।
ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗਵਾਹੀ ਦਿੱਤੀ ਹੈ ਜੀ, ਜਾਮਨੀ ਪਾਈ ਹੈ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਬਗਦਾਦ ਵਾਲੇ ਪਾਸੇ ਗਏ। ਫਿਰ ਬਾਬਾ ਗਿਆ ਬਗਦਾਦ ਨੂੰ। ਕਹਿੰਦੇ ਬਾਹਰ ਜਾਏ ਕੀਆ ਅਸਥਾਨਾ। ਜਦੋਂ ਮਹਾਰਾਜ ਕਿਸੇ ਸ਼ਹਿਰ ਦੇ ਵਿੱਚ ਨਗਰ ਦੇ ਜਾਂਦੇ, ਬਾਹਰ-ਬਾਰ ਕਰਕੇ ਟਿਕਾਣਾ ਕਰਦੇ ਸਨ, ਸਿੱਧਾ ਨਗਰ 'ਚ ਨਹੀਂ ਜਾਂਦੇ। ਉਸ ਨਗਰ ਦੇ ਵਿੱਚ ਕਿਸੇ ਦੇ ਰਾਹੀਂ ਪੂਰੇ ਨਗਰ ਨੂੰ ਤਾਰਨਾ ਹੁੰਦਾ ਸੀ, ਕਿਸੇ ਦੇ ਰਾਹੀਂ ਉਸ ਨਗਰ ਨੂੰ ਤਾਰਨਾ ਹੁੰਦਾ ਸੀ। ਮਹਾਰਾਜ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਮਹਾਰਾਜ ਬਾਹਰ ਜਾਏ ਕੀਆ ਸਥਾਨਾ, ਬਗਦਾਦ ਸ਼ਹਿਰ ਦੇ ਬਾਹਰ ਸਥਾਨ ਤੇ ਟਿਕਾਣਾ ਕੀਤਾ। ਫਿਰ ਕਹਿੰਦੇ ਨੇ ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ
ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ।
ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ
ਮਰਦਾਨਾ,
ਦੂਜਾ ਰਬਾਬੀ ਮਰਦਾਨਾ,
ਦੂਜਾ ਰਬਾਬੀ ਮਰਦਾਨਾ।
ਭਾਈ ਸਾਹਿਬ ਜੀ ਨੇ ਗਵਾਹੀ ਦਿੱਤੀ, ਕਹਿੰਦੇ ਇੱਕ ਬਾਬਾ ਆਪ ਅਕਾਲ ਰੂਪ ਸਨ ਤੇ ਦੂਜਾ ਉਹਨਾਂ ਦੇ ਨਾਲ ਉਹਨਾਂ ਦਾ ਰਬਾਬੀ।
ਉਹਨਾਂ ਦਾ ਸਾਥੀ ਭਾਈ ਮਰਦਾਨਾ ਸੀ। ਹੁਣ ਬਾਰ-ਬਾਰ ਜਦੋਂ ਬਿਰਾਜਮਾਨ ਹੋਏ ਤੇ ਮਹਾਰਾਜ ਕਹਿਣ ਲੱਗੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ। ਜਦੋਂ ਸ਼ਬਦ ਉਚਾਰਨ ਕੀਤਾ, ਉਹ ਸ਼ਬਦ ਏਦਾਂ ਉਚਾਰਨ ਕੀਤਾ ਜਿਵੇਂ ਸਾਧ ਸੰਗਤ ਨਮਾਜ਼ ਦੀ ਬਾਂਗ ਦਿੱਤੀ ਜਾਂਦੀ ਹੈ। ਆਖੋ ਸਤਨਾਮ। ਜਿਵੇਂ ਬਾਂਗ ਦਿੱਤੀ ਜਾਂਦੀ ਹੈ। ਔਰ ਐਸੀ ਮਧੁਰ ਆਵਾਜ਼ ਸੀ ਮਹਾਰਾਜ ਦੀ। ਕਈ ਵਾਰੀ ਦਾਸ ਇਹ ਗੱਲ ਕਹਿੰਦਾ, ਇੱਕ ਅਦਲਾ ਜਿਹਾ ਕੀਰਤਨੀਆ, ਧਿਆਨ ਨਾਲ ਸੁਣਿਓ ਜੀ, ਆਪਾਂ ਇੱਕ ਅਦਲੇ ਜਿਹੇ ਕੀਰਤਨੀਏ ਜਿਹੜੇ ਗੁਰੂ ਨਾਨਕ ਦੇ ਸਾਧ ਸੰਗਤ ਮਤਲਬ ਕੀਰਤਨੀਏ, ਆਪਾਂ ਉਹਨਾਂ ਨੂੰ ਸੁਣਦੇ ਆਪਾਂ ਕਹਿੰਦੇ ਆਨੰਦ ਆ ਗਿਆ, ਕਿੱਡੀ ਪਿਆਰੀ ਆਵਾਜ਼, ਕਿੱਡਾ ਪਿਆਰਾ ਅੰਦਾਜ਼ ਹੈ, ਕਿੱਡੇ ਪਿਆਰੇ ਬੋਲ, ਕਿੱਡਾ ਸੁਰੀਲਾ ਗਲਾ ਹੈ ਨਾ, ਆਪਾਂ ਕਹਿੰਦੇ ਆਨੰਦ ਆ ਗਿਆ। ਤੇ ਜੇ ਕਿਧਰੇ ਗੁਰੂ ਨਾਨਕ ਸਾਹਿਬ ਕੀਰਤਨ ਕਰਦੇ ਹੋਣ, ਆਪੇ ਅੰਦਾਜ਼ਾ ਲਾ ਲਓ ਉਦੋਂ ਸਮਾਂ ਕਿੱਦਾਂ ਦਾ ਬਣਦਾ ਹੋਏਗਾ। ਆਖੋ ਸਤਨਾਮ। ਹੈ ਕਿੱਦਾਂ ਦਾ ਸਮਾਂ ਬਣਦਾ ਹੋਏਗਾ।
ਸਤਿ ਸ੍ਰੀ ਅਕਾਲ।
ਉਹ ਰੱਬ ਆਪ ਕੀਰਤਨ ਪਿਆ ਕਰੇ ਤੇ ਜਹਾਨ ਸੁਨਮੁਨ ਨਾ ਹੋਵੇ, ਮੌਜ ਹੈ ਉਹਦੀ। ਭਾਈ ਸਾਹਿਬ ਜੀ ਕਹਿੰਦੇ ਨੇ, ਭਾਈ ਗੁਰਦਾਸ ਜੀ ਕਹਿੰਦੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਮਰਦਾਨਿਆਂ ਰਬਾਬ ਛੇੜ। ਹੁਣ ਅੱਗੇ ਕੀ ਕਹਿੰਦੇ? ਦਿੱਤੀ ਬਾਂਗ ਨਿਵਾਜ ਕਰ ਸੁਨ ਸਮਾਨ ਹੁਆ ਜਹਾਨਾ। ਦਿੱਤੀ ਬਾਂਗ
ਨਿਵਾਜ ਕਰ
ਸੁਨ ਸਮਾਨ ਹੁਆ, ਨਮਾਜ਼ ਦੀ ਤਰ੍ਹਾਂ ਬਾਂਗ ਦਿੱਤੀ। ਐਸੀ ਬਾਂਗ, ਐਸੀ ਬਾਂਗ, ਸੁਨ ਸਮਾਨ ਹੋਆ ਜਹਾਨਾ, ਜਿਵੇਂ ਮਾਨੋ ਜਹਾਨ ਸੁੰਨ ਹੋ ਗਿਆ ਹੋਵੇ। ਆਖੋ ਸਤਨਾਮ। ਬਗਦਾਦ ਸ਼ਹਿਰ ਹੀ ਸੁੰਨ ਹੋ ਗਿਆ, ਜਿਵੇਂ ਕਹਿੰਦੇ ਹੈਪਨੋਟਾਈਜ਼ ਕਰ ਲੈਣਾ, ਏਦਾਂ ਦੀ ਬਾਂਗ ਮਹਾਰਾਜ ਨੇ ਦਿੱਤੀ, ਸਾਰਾ ਜਹਾਨ ਜਿਹੜਾ ਬਗਦਾਦ ਸ਼ਹਿਰ ਪੂਰਾ ਸੁਨ ਸਮਾਨ ਹੁਆ ਜਹਾਨਾ।
ਸਮਾਨ ਹੁਆ ਜਹਾਨਾ।
ਸੁਨ ਮੁਨ ਨਗਰੀ ਪਈ ਦੇਖ ਪੀਰ ਪਿਆ ਹੈਰਾਨਾ। ਸੁਨ ਮੁਨ
ਨਗਰੀ ਪਈ ਦੇਖ ਪੀਰ ਪਿਆ ਹੈਰਾਨਾ।
ਵਾਹ ਸੁਨ ਮੁਨ ਨਗਰੀ ਪਈ, ਦੇਖ ਪੀਰ ਪਿਆ ਹੈਰਾਨਾ। ਹਾਂਜੀ, ਸੁਨ ਮੁਨ
ਨਗਰੀ ਪਈ, ਦੇਖ ਪੀਰ ਪਿਆ ਹੈਰਾਨਾ।
ਪੂਰੀ ਨਗਰੀ ਸੁਨ ਮੁਨ, ਸੁਨ ਸਮਾਨ ਹੋਇਆ ਪਿਆ ਕੰਮ। ਉੱਥੇ ਦਾ ਪੀਰ ਸੀ ਜੀ ਦਸਤਗੀਰ। ਦਸਤਗੀਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਨਾਮ ਉਹਦਾ ਜ਼ਿਕਰ ਕੀਤਾ, ਅੱਗੇ ਲਾਈਨਾਂ ਆਣਗੀਆਂ। ਦਸਤਗੀਰ, ਜਦੋਂ ਦਸਤਗੀਰ ਦੇ ਵੀ ਕੰਨਾਂ 'ਚ ਬਾਂਗ ਪਈ ਨਾ, ਉਹ ਵੀ ਕੁਝ ਪਲ ਵਾਸਤੇ ਸੁੰਨ ਹੋ ਗਿਆ। ਇਬਾਦਤੀ ਸੀ ਜੀ, ਕਮਾਈ ਵਾਲਾ ਸੀ। ਦੋ ਮਿੰਟ ਉਹ ਵੀ ਸੁੰਨ ਹੋ ਗਿਆ। ਇੱਕਦਮ ਹੋਸ਼ ਆਈ ਤੇ ਕੀ ਵੇਖਦਾ, ਸਾਰੇ ਸੁੰਨ ਮੁੰਨ, ਸਾਰੇ ਸੁੰਨ। ਇਹ ਬਾਂਗ ਕਿੱਥੋਂ ਆਈ ਪਤਾ ਕਰੋ ਭਾਈ, ਇਹ ਕੋਈ ਕਲਾਵਾਨ ਹੈ, ਇਹ ਕੋਈ ਕਲਾਵਾਨ ਹੈ, ਕੋਈ ਸ਼ਕਤੀਆਂਵਾਨ ਹੈ। ਆਖੋ ਸਤਨਾਮ। ਹਾਂਜੀ, ਸੁਣ
ਸਤਿ ਸ੍ਰੀ ਅਕਾਲ।
ਸੁਨ ਮੁਨ ਨਗਰੀ ਪਈ, ਦੇਖ ਪੀਰ ਪਿਆ ਹੈਰਾਨਾ। ਸੁਨ ਮੁਨ
ਨਗਰੀ ਪਈ, ਦੇਖ ਪੀਰ ਪਿਆ ਹੈਰਾਨਾ।
ਵੇਖ ਧਿਆਨ ਲਗਾਏ ਕਰੇ, ਵੇਖ
ਧਿਆਨ ਲਗਾਏ ਕਰ,
ਇੱਕ ਫਕੀਰ ਵੱਡਾ ਮਸਤਾਨਾ,
ਫਕੀਰ ਵੱਡਾ ਮਸਤਾਨਾ,
ਇੱਕ ਫਕੀਰ ਵੱਡਾ ਮਸਤਾਨਾ।
ਫਕੀਰ ਵੱਡਾ ਮਸਤਾਨਾ।
ਧਿਆਨ ਲਾ ਕੇ ਵੇਖਿਆ ਦਸਤਗੀਰ ਨੇ, ਇਹ ਕੌਣ ਹੈ ਉਹ ਜਿਹਨੇ ਜਹਾਨ ਸੁੰਨ ਕਰ ਦਿੱਤਾ? ਕੌਣ? ਆਵਾਜ਼ 'ਚ ਏਡੀ ਕਸ਼ਿਸ਼, ਇੰਨਾ ਜਾਦੂ, ਇੰਨਾ ਤੇਜ਼ ਪ੍ਰਤਾਪ ਆਵਾਜ਼ ਦੇ ਵਿੱਚ, ਕੌਣ? ਕਹਿੰਦੇ ਵੇਖੈ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ। ਧਿਆਨ ਦੇ ਵਿੱਚ ਕੀ ਵੇਖਿਆ ਕਿ ਇੱਕ ਬੜਾ ਵੱਡਾ ਫਕੀਰ, ਮਸਤਾਨਾ ਫਕੀਰ ਗੁਰੂ ਨਾਨਕ ਸਾਹਿਬ ਨਜ਼ਰ ਆਏ। ਕਹਿੰਦੇ ਭਾਈ ਭਾਲ ਕਰੋ। ਹੁਣ ਭਾਲ ਕੀਤੀ ਤੇ ਪਹੁੰਚ ਗਿਆ ਗੁਰੂ ਨਾਨਕ ਸਾਹਿਬ ਦੇ ਸਨਮੁਖ। ਆ ਸੁਣੋ ਕੀ ਕਹਿੰਦੇ। ਪੁੱਛਿਆ ਫੇਰ ਕਹਿ ਦਸਤਗੀਰ, ਪੁੱਛਿਆ ਫੇਰ ਕਹਿ
ਦਸਤਗੀਰ,
ਕੌਣ ਫਕੀਰ ਕਿਸ ਕਾ ਕਰਿਆਨਾ,
ਫਕੀਰ ਕਿਸ ਕਾ ਕਰਿਆਨਾ।
ਕਰ ਕਹਿੰਦੇ ਫਕੀਰ ਉਹ ਦਸਤਗੀਰ ਸੀ, ਗੁਰੂ ਨਾਨਕ ਸਾਹਿਬ ਦੇ ਕੋਲ ਆ ਖੜਾ ਹੋਇਆ। ਉਹ ਕਹਿੰਦੇ ਮਹਾਰਾਜ ਕੌਣ ਹੋ ਤੁਸੀਂ?
ਕੌਣ ਫਕੀਰ, ਤੁਹਾਡਾ ਨਾਂ ਕੀ, ਘਰਾਨਾ ਕਿਹੜਾ ਤੁਹਾਡਾ? ਕਰਹਾਨਾ ਕਿਹੜਾ ਘਰਾਨਾ ਤੁਹਾਡਾ? ਹੁਣ ਲਿਬਾਸ ਪਾਇਆ ਸੀ ਸਾਧ ਸੰਗਤ ਇਸਲਾਮੀ, ਕਿਉਂਕਿ ਜਿੱਥੇ ਮਹਾਰਾਜ ਜਾਂਦੇ ਸਨ ਉਸ ਦੇਸ਼ ਦਾ ਸਾਧ ਸੰਗਤ ਲਿਬਾਸ ਪਾ ਲੈਂਦੇ ਸੀ। ਇਸਲਾਮਿਕ ਲਿਬਾਸ ਪਾਇਆ ਹੋਇਆ ਤੇ ਦਸਤਗੀਰ ਸੋਚਦਾ ਪਿਆ ਕਿ ਇਸਲਾਮ ਧਰਮ ਦੇ ਹੋਣ। ਪੁੱਛਣ ਲੱਗਾ, ਕੌਣ ਫਕੀਰ, ਕਿਹੜੇ ਫਕੀਰ ਹੋ ਤੁਸੀਂ, ਤੁਹਾਡਾ ਘਰਾਨਾ ਕਿਹੜਾ ਭਾਈ, ਦੱਸਣਾ ਕਰੋ। ਹੁਣ ਮਹਾਰਾਜ ਨੇ ਕਿਹਾ, ਨਾਨਕ ਕਲ ਵਿੱਚ ਆਇਆ, ਨਾਨਕ ਕਲ ਵਿੱਚ ਆਇਆ, ਨਾਨਕ
ਕਲ ਵਿੱਚ ਆਇਆ, ਨਾਨਕ ਕਲ ਵਿੱਚ ਆਇਆ।
ਰੱਬ ਫਕੀਰ ਇੱਕੋ ਪਹਿਚਾਨਾ, ਰੱਬ
ਫਕੀਰ ਇੱਕੋ ਪਹਿਚਾਨਾ,
ਰੱਬ ਫਕੀਰ ਇੱਕੋ ਪਹਿਚਾਨਾ, ਰੱਬ
ਫਕੀਰ ਇੱਕੋ ਪਹਿਚਾਨਾ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਨਾਨਕ ਜੀ ਜੀ, ਧੰਨ ਗੁਰੂ
ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਨਾਨਕ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਨਾਨਕ ਜੀ।
ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਨਾਨਕ ਜੀ।
ਪੁੱਛੇ ਪੀਰ ਤਕਰਾਰ ਕਰ, ਪੁੱਛੇ ਪੀਰ
ਤਕਰਾਰ ਕਰ,
ਇਹੋ ਫਕੀਰ ਵੱਡਾ ਅਤਾਈ, ਇਹੋ ਫਕੀਰ ਵੱਡਾ
ਅਤਾਈ।
ਇੱਥੇ ਵਿੱਚ ਬਗਦਾਦ ਦੇ,
ਇੱਥੇ ਵਿੱਚ ਬਗਦਾਦ ਦੇ,
ਵੱਡੀ ਕਰਾਮਾਤ ਦਿਖਲਾਈ,
ਵੱਡੀ ਕਰਾਮਾਤ ਦਿਖਲਾਈ,
ਵੱਡੀ ਕਰਾਮਾਤ ਦਿਖਲਾਈ,
ਕਰਾਮਾਤ ਦਿਖਲਾਈ।
ਪਾਤਾਲਾ ਆਕਾਸ਼ ਲੱਖ,
ਪਾਤਾਲਾ ਆਕਾਸ਼ ਲੱਖ,
ਓੜਕ ਪਾਲੀ ਖਬਰ ਸੁਣਾਈ, ਓੜਕ
ਪਾਲੀ ਖਬਰ ਸੁਣਾਈ।
ਜਦੋਂ ਪੁੱਛਿਆ ਸੀ ਨਾ ਨਾਮ ਘਰਾਨਾ, ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਫਕੀਰਾਂ ਦਾ ਕਿਹੜਾ ਘਰਾਣਾ? ਰੱਬ ਫਕੀਰ 'ਚ ਕੋਈ ਭੇਦ ਹੁੰਦਾ? ਰੱਬ ਦਾ ਫਕੀਰ ਰੱਬ ਵਰਗਾ ਹੀ ਹੈ। ਕਹਿਣ ਲੱਗੇ, ਮਹਾਰਾਜ ਫਿਰ ਤੁਹਾਡਾ ਨਾਂ ਕੀ ਹੈ? ਕਹਿੰਦੇ ਨਾਨਕ। ਜਾਂ ਨਾਨਕ ਸੁਣਿਆ, ਕਿਉਂਕਿ ਸਾਧ ਸੰਗਤ ਨਾਨਕ ਬਾਅਦ 'ਚ ਪਹੁੰਚਦੇ ਸਨ, ਮਹਾਰਾਜ ਦੀ ਸ਼ੌ ਪਹਿਲੇ ਪਹੁੰਚੀ ਹੁੰਦੀ ਸੀ, ਪਹਿਲੇ ਪਹੁੰਚੀ ਹੁੰਦੀ ਸੀ ਹਰ ਥਾਂ। ਜਾਂ ਨਾਨਕ ਕੰਨਾਂ 'ਚ ਸੌ ਪਹੁੰਚੀ ਹੋਈ ਸੀ। ਹੁਣ ਪੁੱਛੇ ਪੀਰ ਤਕਰਾਰ ਕਰ, ਕਿਉਂਕਿ ਜਿਹੜੀ ਫਿਲਾਸਫੀ ਇਸਲਾਮ ਧਰਮ ਦੀ, ਮਹਾਰਾਜ ਉਸ ਤੋਂ ਪਰੇ ਦੀ ਗੱਲ ਕਰਦੇ ਪਏ ਨੇ, ਔਰ ਉਸੀ ਦੇਸ਼ ਦੇ ਵਿੱਚ ਖੜ ਕੇ ਬੜੀ ਵੱਡੀ ਸਾਧ ਸੰਗਤ, ਇਹ ਮਤਲਬ ਕਿਆ ਕਹੀਏ ਇਹਨੂੰ, ਮਤਲਬ ਕ੍ਰਾਂਤੀ ਵਾਲਾ ਹੀ ਕੰਮ ਸੀ ਇਹ ਤਾਂ, ਜ਼ਬਰਦਸਤ। ਅਗਲਿਆਂ ਦੇ ਦੇਸ਼ ਤੇ ਅਗਲਿਆਂ ਦੀ ਗੱਲ ਕੱਟਣੀ ਜੀ, ਅਗਲਿਆਂ ਦੀ ਗੱਲ ਕੱਟਣੀ। ਕਹਿੰਦੇ ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਤਾਈ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਾ, ਵੱਡੀ ਕਰਾਮਾਤ ਦਿਖਲਾਈ। ਹੈ ਤਾਂ ਕਰਾਮਾਤ ਸੀ ਕਿ ਸਾਰਿਆਂ ਨੂੰ ਸੁੰਨ ਕਰਕੇ ਰੱਖ ਦਿੱਤਾ। ਹੁਣ ਫਕੀਰ ਨੇ, ਉਹ ਦਸਤਗੀਰ ਪੀਰ ਨੇ ਪੁੱਛਿਆ, ਸਾਰੀ ਖਲਕਤ ਇਕੱਠੀ ਹੋ ਗਈ ਜੀ, ਨਾਨਕ ਜੀ ਦੇ ਆਲੇ ਦੁਆਲੇ ਸਾਰੀ ਖਲਕਤ ਇਕੱਠੀ ਹੋ ਗਈ। ਤੇ ਉਹ ਪੀਰ ਪੁੱਛਣ ਲੱਗਾ, ਕਹਿੰਦੇ ਪਾਤਾਲਾ ਆਕਾਸ਼ ਲੱਖ। ਕਹਿੰਦੇ ਬਈ ਸਾਡੇ ਧਰਮ 'ਚ ਮੰਨਿਆ ਜਾਂਦਾ ਹੈ ਬਈ ਸੱਤ ਆਕਾਸ਼ ਸੱਤ ਪਾਤਾਲ, ਤੇ ਤੁਸੀਂ, ਅਸੀਂ ਸੁਣਿਆ ਬਈ ਤੁਸੀਂ ਕਹਿੰਦੇ ਹੋ ਵੀ ਲੱਖਾਂ ਆਕਾਸ਼ ਨੇ ਲੱਖਾਂ ਪਾਤਾਲ ਨੇ, ਵੀ ਆ ਕੀ? ਸਾਡਾ ਧਰਮ ਇਹ ਕਹਿੰਦਾ ਕਿ ਸੱਤ ਆਕਾਸ਼ ਨੇ ਤੇ ਸੱਤ ਪਾਤਾਲ, ਤੁਸੀਂ ਕਹਿੰਦੇ ਹੋ ਪਾਤਾਲਾ ਪਾਤਾਲ ਲੱਖ। ਬੋਲੋ ਨਾ ਜੀ, ਬੋਲੋ, ਧੌਣਾ ਥੱਲੇ ਤਾਂ ਨਹੀਂ? ਹਾਂਜੀ, ਪਾਤਾਲਾ ਪਾਤਾਲ ਲੱਖ, ਪਾਤਾਲਾ ਪਾਤਾਲ ਲੱਖ, ਹਾਂ ਆਗਾਸਾ ਆਗਾਸ। ਉਹ ਕਹਿੰਦੇ ਬਈ ਸਾਡੇ ਧਰਮ ਤੇ ਕਹਿੰਦੇ ਸੱਤ ਆਕਾਸ਼ ਸੱਤ ਪਾਤਾਲ, ਤੁਸੀਂ ਕਹਿੰਦੇ ਲੱਖਾਂ ਹੀ, ਉਹ ਕਿਤੇ ਉਹ ਕਿਤੇ ਉਹ। ਅੱਜ ਤਾਂ ਸਾਇੰਸ ਵੀ ਮੰਨਦੀ ਪਈ ਹੈ ਜੀ, ਮਿਲਕੀ ਗਲੈਕਸੀਜ਼, ਉਹ ਯੂਨੀਵਰਸ ਸਾਧ ਇੰਨਾ ਜ਼ਬਰਦਸਤ ਹੈ, ਕਿੰਨੀਆਂ ਮਿਲਕੀ ਗਲੈਕਸੀਜ਼ ਘੁੰਮਦੀ, ਹਰ ਮਿਲਕੀ ਗਲੈਕਸੀ ਦਾ ਆਪਣਾ ਇੱਕ ਸੂਰਜ ਹੈ, ਆਪਣਾ ਚੰਦਰਮਾ ਹੈ ਜੀ। ਕਿੰਨੇ ਹੀ ਸੂਰਜ ਬ੍ਰਹਮੰਡ 'ਚ ਘੁੰਮਦੇ ਪਏ, ਕਿੰਨੇ ਹੀ ਚੰਦਰਮਾ ਘੁੰਮਦੇ ਪਏ।
ਤੁਸੀਂ ਸਰਚ ਕਰਕੇ ਵੇਖਿਓ ਮਿਲਕੀ ਗੈਲੈਕਸੀ ਦੇ ਬਾਰੇ, ਸਾਸ ਅਬਾਊਟ ਯੂਨੀਵਰਸ ਪਾ ਕੇ ਦੇਖਿਓ, ਹੋਸ਼ ਉੱਡ ਜਾਣਗੇ, ਹੋਸ਼। ਆਕਾਸ਼ ਗੰਗਾ ਹੈ ਕੀ? ਇਹੋ ਜਿਹੀਆਂ ਕਿੰਨੀਆਂ ਧਰਤੀਆਂ ਤੁਰੀਆਂ ਫਿਰਦੀਆਂ ਨੇ, ਕਿੰਨੀਆਂ ਧਰਤੀਆਂ, ਕਿੰਨੇ ਸੂਰਜ, ਕਿੰਨੇ ਚੰਦਰਮਾ। ਉਹ ਕਹਿੰਦੇ ਵੀ ਸਾਡੇ ਕਹਿੰਦੇ ਸੱਤ, ਤੁਸੀਂ ਕਹਿੰਦੇ ਲੱਖਾਂ। ਮਹਾਰਾਜ ਕਹਿੰਦੇ ਲੱਖਾਂ ਤੋਂ ਵੀ ਪਰੇ। ਆਖੋ ਸਤਨਾਮ। ਲੱਖਾਂ ਤੋਂ ਵੀ ਪਰੇ। ਲੱਖ ਨਹੀਂ ਕਿਹਾ ਜਾਂ ਆਇਡੈਂਟੀਫਾਈ ਨਹੀਂ ਕੀਤਾ ਕਿ ਪੰਜ ਲੱਖ, ਦੋ ਲੱਖ, ਢਾਈ ਲੱਖ, ਨਾ ਨਾ। ਮਹਾਰਾਜ ਕਹਿੰਦੇ ਲੱਖਾਂ ਖਾਂ ਤੁਰੀ ਜਾਂਦਾ ਕੰਮ, ਤੁਰੀ ਜਾਂਦਾ। ਕਹਿੰਦੇ ਜੀ ਕਿੱਦਾਂ ਮੰਨੀਏ, ਕਿੱਦਾਂ ਮੰਨੀਏ ਤੁਹਾਡੀ ਗੱਲ? ਆ ਸੁਣੋ, ਪਾਤਾਲਾਂ ਆਕਾਸ਼ ਲੱਖ ਓੜਕ ਪਾਲੀ ਖਬਰ ਸੁਣਾਈ।
ਪਾਤਾਲਾ
ਆਕਾਸ਼ ਲੱਖ
ਓੜਕ ਪਾਲੀ ਖਬਰ ਸੁਣਾਈ,
ਫੇਰ ਦੁਰਾਇਣ ਦਸਤਗੀਰ,
ਫੇਰ ਦੁਰਾਇਨ ਦਸਤਗੀਰ।
ਅਸਾਂ ਵੀ ਵੇਖਾਂ ਜੋ ਤੋਹਿ ਪਾਈ, ਅਸਾਂ ਵੀ ਵੇਖ,
ਅਸਾਂ ਵੀ ਵੇਖਾਂ ਜੋ ਤੋਹਿ ਪਾਈ,
ਅਸਾਂ ਵੀ ਵੇਖਾਂ ਜੋ ਤੋਹਿ ਪਾਈ।
ਅਸਾਂ ਵੀ ਵੇਖਾਂ ਜੋ ਤੋਹਿ ਪਾਈ।
ਕਹਿੰਦੇ ਜੋ ਤੁਸੀਂ ਇਹ ਦ੍ਰਿਸ਼ਟੀ ਦੀ ਪ੍ਰਾਪਤੀ ਕੀਤੀ ਹੈ, ਅਗਰ ਤੁਸੀਂ ਵੇਖਿਆ ਤੇ ਸਾਨੂੰ ਵਿਖਾਓ। ਜੇ ਤੁਸੀਂ ਵੇਖਿਆ ਵੀ ਲੱਖਾਂ ਆਕਾਸ਼ ਲੱਖਾਂ ਪਾਤਾਲ, ਕਹਿੰਦੇ ਫਿਰ ਸਾਨੂੰ ਦਿਖਾਓ। ਮੰਨੀਏ ਕਿੱਦਾਂ ਆਪਾਂ? ਤਾਂ ਮੰਨਾਂਗੇ ਜੇ ਆਪਾਂ ਅੱਖੀਂ ਦੇਖਾਂਗੇ। ਮਹਾਰਾਜ ਕਹਿੰਦੇ ਕਿ ਅੱਛਾ, ਤੈਨੂੰ ਸਭ ਤੋਂ ਜ਼ਿਆਦਾ ਭਰੋਸਾ ਕਿਹਦੇ ਤੇ? ਕਹਿੰਦੇ ਆਪਣੇ ਬੱਚੇ ਤੇ, ਇਹ ਕਦੇ ਝੂਠ ਨਹੀਂ ਬੋਲਦਾ। ਅੱਛਾ ਚੱਲ ਫਿਰ ਤੇਰੇ ਬੇਟੇ ਨੂੰ ਹੀ ਲੈ ਕੇ ਚੱਲਦੇ ਆਂ। ਆਖੋ ਸਤਨਾਮ। ਜਿਹਦੇ ਤੇ ਤੈਨੂੰ ਸਭ ਤੋਂ ਜ਼ਿਆਦਾ ਭਰੋਸਾ ਨਾ, ਚੱਲ ਭਾਈ ਤੇਰੇ ਬੇਟੇ ਨੂੰ ਹੀ ਹੁਣ ਆਕਾਸ਼ ਗੰਗਾ 'ਚ ਲੈ ਕੇ ਚੱਲਦੇ ਆਂ, ਦਿਖਾਨੇ ਆ ਕਿੰਨੀਆਂ ਕੁ ਧਰਤੀਆਂ ਨੇ, ਕਿੰਨੇ ਕੁ ਪਾਤਾਲ ਤੇ ਕਿੰਨੇ ਕੁ ਆਕਾਸ਼ ਨੇ। ਆਖੋ ਸਤਨਾਮ। ਚੱਲ ਹੁਣ ਸੁਣੋ ਸਾਧ ਸੰਗਤ, ਨਾਲ ਲੀਤਾ ਬੇਟਾ ਪੀਰ ਦਾ, ਨਾਲ ਲੀਤਾ ਬੇਟਾ ਪੀਰ ਦਾ, ਨਾਲ ਲੀਤਾ ਬੇਟਾ ਨਾਲ ਲੀਤਾ ਬੇਟਾ,
ਪੀਰ ਦਾ, ਪੀਰ ਦਾ,
ਅੱਖੀ ਮੀਟ ਗਿਆ ਹਵਾਈ, ਅੱਖੀ ਮੀਟ
ਗਿਆ ਹਵਾਈ,
ਅੱਖੀ ਮੀਟ ਗਿਆ ਹਵਾਈ,
ਅੱਖੀ ਮੀਟ ਗਿਆ ਹਵਾਈ।
ਸਿਰ ਤੇ ਰੱਖਿਆ ਹੱਥ, ਕਹਿੰਦੇ ਕਰ ਨੇਤਰ ਬੰਦ। ਉਹਦੇ ਬੱਚੇ ਨੂੰ ਕਿਹਾ, ਨਾਲ ਲੀਤਾ ਬੇਟਾ ਪੀਰ ਦਾ, ਅੱਖਾਂ ਬੰਦ ਕਰ। ਅੱਖਾਂ ਬੰਦ ਕੀਤੀਆਂ, ਸਿਰ ਤੇ ਰੱਖਿਆ ਹੱਥ, ਕਹਿੰਦੇ ਚੱਲ। ਨਾਲ ਲਿਆ ਤੇ ਸੂਖਸ਼ਮ ਉਡਾਰੀ ਮਾਰੀ। ਸਰੀਰ ਉੱਥੇ ਹੀ, ਸਰੀਰ ਉੱਥੇ ਹੀ, ਪਰ ਸੂਖਸ਼ਮ ਉਡਾਰੀ ਵੱਜ ਗਈ ਹੈ ਸਾਸ। ਨਾਲ ਲੀਤਾ ਬੇਟਾ ਪੀਰ ਦਾ, ਅੱਖੀ ਮੀਟ, ਅੱਖਾਂ ਬੰਦ ਕਰਵਾਈਆਂ, ਮੀਟ ਗਿਆ ਹਵਾਈ। ਉਹ ਗਏ, ਉਹ ਗਏ, ਉਹ ਗਏ, ਉਹ ਗਏ। ਸੂਖਸ਼ਮ ਸਰੀਰ ਦੇ ਨਾਲ ਸਾਧ ਸੰਗਤ ਹੁਣ ਤੁਰ ਪਏ। ਹੁਣ ਤੁਰ ਕੇ ਕੀ ਵਿਖਾਇਆ? ਲੱਖ ਆਕਾਸ਼ ਪਾਤਾਲ ਲੱਖ, ਲੱਖ ਆਕਾਸ਼ ਪਾਤਾਲ ਲੱਖ, ਲੱਖ ਆਕਾਸ਼ ਪਾਤਾਲ ਲੱਖ। ਬੋਲੋ
ਲੱਖ ਆਕਾਸ਼ ਪਤਾਲ
ਬੋਲੋ ਸੰਗਤ ਜੀ, ਲੱਖ ਆਕਾਸ਼, ਵਾਹ ਵਾਹ ਜਥਾ, ਲੱਖ ਆਕਾਸ਼ ਪਾਤਾਲ ਲੱਖ, ਲੱਖ ਆਕਾਸ਼ ਸੰਗਤ ਜੀ ਵਾਹ ਵਾਹ।
ਪਤਾਲ।
ਅੱਖ ਫੋਰਕ ਵਿੱਚ ਸਭ ਦਿਖਲਾਈ, ਅੱਖ ਫੋਰਕ ਬੋਲੋ ਬੋਲੋ ਅੱਖ ਫੋਰਕ ਵਿੱਚ ਕਹਿੰਦੇ ਹਵਾਈ ਹੋ ਗਏ, ਅੱਖੀ ਮੀਟ ਗਿਆ ਹਵਾਈ।
ਵਿੱਚ ਦਿਖਲਾਈ।
ਹੁਣ ਵਿਖਾਇਆ ਕੀ, ਵਿਖਾਇਆ ਕੀ ਜੀ ਆਕਾਸ਼ ਗੰਗਾ 'ਚ ਜਾ ਕੇ? ਕਹਿੰਦੇ ਲੱਖ ਆਕਾਸ਼ ਪਾਤਾਲ ਲੱਖ, ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ। ਲੱਖਾਂ ਆਕਾਸ਼ ਵਿਖਾ ਰਹੇ, ਲੱਖਾਂ ਪਾਤਾਲ ਵਿਖਾ ਰਹੇ, ਲੱਖਾਂ ਹੀ ਤੁਰਿਆ ਫਿਰਦਾ ਸਾਰਾ ਬ੍ਰਹਮੰਡ ਤੁਰਿਆ ਫਿਰਦਾ ਸਾਸ। ਅੱਖੀ ਅੱਖ ਫੁਰਕ ਵਿੱਚ ਸਭ ਦਿਖਲਾਈ, ਇੱਕ ਅੱਖ ਫੋਰ ਦੇ ਵਿੱਚ ਸਾਰਾ ਕੁਝ ਦਿਖਾਤਾ। ਹੁਣ ਦਿਖਾਇਆ ਹੀ ਨਹੀਂ, ਧਿਆਨ ਨਾਲ ਸੁਣਿਓ ਕੀ ਕਹਿੰਦੇ। ਪਰ ਕੱਚ ਕੋਲ ਪ੍ਰਸਾਦ ਦਾ,
ਪਰ ਕਛ ਕੋਲ ਪ੍ਰਸਾਦ ਦਾ,
ਧੁਰੋਂ ਪਤਾਲੋਂ ਲਈ ਕੜਾਈ,
ਪਤਾਲੋਂ ਲਈ ਕੜਾਹੀ,
ਹੋ ਧੁਰੋਂ ਪਤਾਲੋਂ ਲਈ ਕੜਾਈ।
ਪਤਾਲੋਂ।